ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਵਿੱਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲਾਂ ਕਿਉਂਕਿ ਇਲੈਕਸ਼ਨਾਂ ਚੱਲਦੀਆਂ ਨੇ, ਪੰਜਾਬ ਦੀਆਂ ਵੀ ਚੋਣਾਂ ਲਗਭਗ ਸਿਰ ਤੇ ਹੀ ਆ ਗਈਆਂ ਨੇ, 1 ਜੂਨ ਨੂੰ ਵੋਟਾਂ ਪੈ ਜਾਣੀਆਂ ਨੇ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਟਿਆਲੇ ਆਏ ਹੋਏ ਸਨ। ਉਹ ਜਲੰਧਰ ਵੀ ਜਾਣਗੇ, ਗੁਰਦਾਸਪੁਰ ਵੀ ਜਾਣਗੇ, ਕਿਉਂਕਿ ਪੰਜਾਬ ਬੀਜੇਪੀ ਲਈ ਕਾਫੀ ਇੰਪੋਰਟੈਂਟ ਹੈ। ਅੱਗੇ ਤਾਂ ਅਕਾਲੀ ਦਲ ਨਾਲ ਅਲਾਇੰਸ ਵਿੱਚ ਚੋਣਾਂ ਲੜਦੇ ਸਨ, ਹੁਣ ਇੰਡੀਪੈਂਡੈਂਟ ਚੋਣਾਂ ਲੜ ਰਹੇ ਨੇ ਔਰ ਪਾਰਟੀ ਬਹੁਤ ਉਮੀਦਾਂ ਲਾ ਕੇ ਬੈਠੀ ਹੈ ਕਿ ਪੰਜਾਬ ਵਿੱਚ ਆਪਣੀ ਟੈਲੀ ਉਹ ਇੰਪਰੂਵ ਕਰੇਗੀ। ਚਲੋ, ਉਹ ਤਾਂ ਰਹੀ ਗੱਲ ਸਿਆਸਤ ਦੀ, ਬਟ ਕੀ ਪੰਜਾਬ ਪ੍ਰਤੀ ਕੇਂਦਰ ਸਰਕਾਰਾਂ ਸਿੰਸੀਅਰ ਹਨ ਕਿ ਨਹੀਂ ਹਨ? ਬੜੀ ਦਿਲਚਸਪ ਜਿਹੀ ਗੱਲ ਹੈ, ਜਦੋਂ ਮੈਂ ਪ੍ਰਧਾਨ ਮੰਤਰੀ ਮੋਦੀ ਜੀ ਦਾ ਭਾਸ਼ਣ ਸੁਣ ਰਿਹਾ ਸਾਂ ਜਿਹੜਾ ਉਹਨਾਂ ਨੇ ਪਟਿਆਲੇ 'ਚ ਦਿੱਤਾ, ਤਾਂ ਉਹਨਾਂ ਨੇ ਖੇਡਾਂ ਦੀ ਗੱਲ ਕੀਤੀ ਕਿ ਭਾਰਤ ਕੋਸ਼ਿਸ਼ ਕਰੇਗਾ ਓਲੰਪਿਕ ਦੀ ਮੇਜ਼ਬਾਨੀ ਕਰਨ ਦੀ, ਪੰਜਾਬੀ ਪੰਜਾਬ ਵੀ ਖੇਡਾਂ 'ਚ ਬਹੁਤ ਅੱਗੇ ਨੇ ਔਰ ਭਾਰਤ ਕੋਸ਼ਿਸ਼ ਕਰੇਗਾ ਯੂਥ ਓਲੰਪਿਕਸ ਔਰ ਓਲੰਪਿਕ ਖੇਡਾਂ ਆਯੋਜਿਤ ਕਰਨ ਲਈ, ਪੇਸ਼ਕਸ਼ ਕਰੇਗਾ ਕਿ ਓਲੰਪਿਕ ਖੇਡਾਂ ਭਾਰਤ 'ਚ ਕਰਾਈਆਂ ਜਾਣ। ਤੇ ਮੈਨੂੰ ਬਾਈ ਚਾਂਸ ਜਦੋਂ ਇਹ ਗੱਲ ਕਰ ਰਹੇ ਸਨ ਤਾਂ ਮੈਨੂੰ ਕੁਝ ਦੋਸਤਾਂ ਦੀ ਜਿਹੜੀਆਂ ਚਿੱਠੀਆਂ ਆਈਆਂ ਸਨ ਪਿਛਲੇ ਦਿਨਾਂ ਵਿੱਚ, ਈਮੇਲ ਆਏ ਸਨ, ਮੈਸੇਜ ਆਏ ਸਨ, ਉਹ ਤਾਂ ਇਸ ਗੱਲ ਦੇ ਬਿਲਕੁਲ ਉਲਟ ਦਰਸਾਉਂਦੇ ਸਨ। ਐਨਆਈਐਸ ਪਟਿਆਲਾ ਤੁਹਾਨੂੰ ਸਭ ਨੂੰ ਪਤਾ ਹੈ, ਉੱਥੇ ਹੀ ਪ੍ਰਧਾਨ ਮੰਤਰੀ ਆਏ ਸਨ। ਕਦੇ ਬਹੁਤ ਵੱਡਾ ਸਪੋਰਟਸ ਸੈਂਟਰ ਸੀ। ਭਾਰਤ ਦੀਆਂ ਸਾਰੀਆਂ ਟੀਮਾਂ ਅਕਸਰ ਐਨਆਈਐਸ ਪਟਿਆਲਾ ਵਿੱਚ ਟ੍ਰੇਨ ਕੀਤੀਆਂ ਜਾਂਦੀਆਂ ਸਨ। ਹਾਕੀ ਦਾ ਤਾਂ ਮੇਨ ਗੜ੍ਹ ਹੀ ਪਟਿਆਲਾ ਐਨਆਈਐਸ ਹੁੰਦਾ ਸੀ, because ਉਸ ਵੇਲੇ ਭਾਰਤ ਦੇ ਸਭ ਤੋਂ ਉੱਤਮ ਕੋਚ, ਸਭ ਤੋਂ ਵਧੀਆ ਕੋਚ ਮੰਨੇ ਜਾ ਸਕਦੇ ਸਨ, ਉਹਨਾਂ ਵਿੱਚੋਂ ਇੱਕ ਸਨ ਬਾਲ ਕ੍ਰਿਸ਼ਨ ਸਿੰਘ, ਜੋ ਖੁਦ ਓਲੰਪੀਅਨ ਸਨ ਤੇ ਬਹੁਤ ਚੰਗੇ ਕੋਚ ਸਨ। ਹਰਮੀਕ ਸਿੰਘ ਜਿਹੜੇ ਆਲ ਸਟਾਰ ਏਸ਼ੀਅਨ ਟੀਮ ਦੇ ਕੈਪਟਨ ਰਹੇ, ਉਹ ਵੀ ਭਾਰਤੀ ਟੀਮਾਂ ਦੇ ਕੋਚ ਰਹੇ, ਓਲੰਪੀਅਨ ਸਨ, ਉਹ ਵੀ ਐਨਆਈਐਸ ਪਟਿਆਲਾ ਵਿੱਚ। ਐਸੇ ਤਰ੍ਹਾਂ ਜਿੰਨੇ ਤੁਸੀਂ ਨਾਮ ਲਓਗੇ ਹਾਕੀ ਵਿੱਚ, ਉਹ ਸਾਰੇ ਦੇ ਸਾਰੇ ਪਟਿਆਲਾ ਐਨਆਈਐਸ ਵਿੱਚ ਪੋਸਟਡ ਰਹੇ। ਔਰ ਜਦੋਂ ਏਸ਼ੀਅਨ ਗੇਮਸ 82 ਚ ਹੋਈਆਂ ਤਾਂ ਸਭ ਤੋਂ ਪਹਿਲਾ ਜਿਹੜਾ ਐਨਆਈਐਸ ਕੰਪਲੈਕਸ ਵਿੱਚ ਐਸਟ੍ਰੋਟਰਫ ਲੱਗਿਆ, ਪਹਿਲਾਂ ਤਾਂ ਅੱਧਾ ਹੀ ਲੱਗਿਆ ਸੀ, ਉਹ ਵੀ ਐਨਆਈਐਸ ਪਟਿਆਲਾ ਵਿੱਚ ਲੱਗਿਆ। ਜਿੰਨੇ ਐਨਆਈਐਸ ਵਿੱਚ ਹਾਕੀ ਦਾ ਡਿਪਲੋਮਾ ਕਰਦੇ ਨੇ, ਉਹ ਵੀ ਸਾਰੇ ਪਟਿਆਲੇ ਹੀ ਜਾਂਦੇ ਸਨ। ਪਟਿਆਲੇ ਵਿੱਚ ਹੀ ਡਿਪਲੋਮਾ ਕੋਰਸ ਰਨ ਕੀਤਾ ਜਾਂਦਾ ਸੀ, ਉੱਥੇ ਹੀ ਇਹ ਕੋਰਸ ਸ਼ੁਰੂ ਤੋਂ ਲੈ ਕੇ ਹੁਣ ਤੱਕ ਚੱਲਦਾ ਰਿਹਾ ਔਰ ਦੇਸ਼ ਭਰ ਤੋਂ ਜਿਹੜੇ ਹਾਕੀ ਦੇ ਖਿਡਾਰੀ ਨੇ, ਉਹ ਇੱਥੇ ਆ ਕੇ ਟ੍ਰੇਨਿੰਗ ਲੈਂਦੇ ਨੇ।
ਤੇ ਜਦੋਂ ਹੁਣ ਗੱਲ ਪੰਜਾਬ ਦੀ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਕਰਦੇ ਨੇ, ਤੇ ਪੰਜਾਬ ਤੋਂ ਤਾਂ ਪਹਿਲਾਂ ਤਾਂ ਸਾਰੇ ਕੈਂਪ NIS ਦਾ ਟ੍ਰੇਨਿੰਗ ਦਾ ਸਾਰਾ ਜਿਹੜਾ ਸੀ ਬੀੜਾ, ਉਹ ਚੱਕ ਕੇ ਹੌਲੀ ਹੌਲੀ ਬੈਂਗਲੌਰ ਨੂੰ ਸ਼ਿਫਟ ਕਰ ਦਿੱਤਾ ਗਿਆ। ਉਸ ਵੇਲੇ ਇਹ ਕਿਹਾ ਗਿਆ ਕਿ ਪੰਜਾਬ ਵਿੱਚ ਆਤੰਕਵਾਦ ਹੈ ਔਰ ਇੱਕ ਦੋ ਇੰਸੀਡੈਂਟ ਇੱਦਾਂ ਦੇ ਅਨਫੋਰਚੂਨੇਟ ਹੋਏ ਵੀ ਸਨ NIS Patiala ਵਿੱਚ, ਜਿੱਥੇ ਕੁਝ ਪੁਲਿਸ ਅਫਸਰਾਂ ਦਾ ਤੇ ਉਹਨਾਂ ਦੀ ਅਸੈਸੀਨੇਸ਼ਨ ਹੋ ਗਈ ਸੀ। ਤੇ ਉਸ ਤੋਂ ਬਾਅਦ ਹੌਲੀ ਹੌਲੀ ਸਾਰੇ ਕੈਂਪ NIS Patiala ਤੋਂ ਚੱਕ ਲਏ ਗਏ ਤੇ NIS centre, ਇੱਕ ਦੇਸ਼ ਦਾ ਸਭ ਤੋਂ ਵੱਡਾ ਕੋਚਿੰਗ ਸੈਂਟਰ, ਟ੍ਰੇਨਿੰਗ ਸੈਂਟਰ, ਜਿੱਥੇ ਐਥਲੈਟਿਕਸ, ਜਿੱਥੇ ਸਵਿਮਿੰਗ, ਜਿੱਥੇ ਬਾਕਸਿੰਗ, ਜਿੱਥੇ ਰੈਸਲਿੰਗ, ਸਾਰੀਆਂ ਟ੍ਰੇਨਿੰਗ ਹੁੰਦੀਆਂ ਸਨ, ਉਹ ਹੌਲੀ ਹੌਲੀ ਇੱਕ ਛੋਟੀ ਜਿਹੀ ਇੰਸਟੀਚਿਊਟ ਬਣ ਕੇ ਰਹਿ ਗਿਆ ਤੇ ਬਹੁਤ ਸਾਰੇ ਕੈਂਪ, ਬਾਕੀ ਸਾਰੇ ਖੇਡਾਂ ਦੇ ਕੈਂਪ ਹੋਰ ਸੈਂਟਰਾਂ ਨੂੰ ਵੰਡ ਦਿੱਤੇ ਗਏ ਔਰ ਪਟਿਆਲੇ ਨੂੰ ਬੀਇੰਗ ਪੰਜਾਬ ਦਾ ਮੇਨ ਸੈਂਟਰ ਬਿਲਕੁਲ ਇੱਕ ਨਾਂ ਦਾ ਸੈਂਟਰ ਰਹਿ ਗਿਆ। ਤੇ ਹੁਣ ਕਹਿੰਦੇ ਨੇ last nail in the coffin। ਹੁਣ ਹਾਕੀ ਦੇ ਜਿਹੜੇ ਪ੍ਰੇਮੀ ਨੇ, ਜਿਹੜੇ ਪੁਰਾਣੇ ਕੋਚ ਨੇ, ਬਹੁਤ ਦੁਖੀ ਨੇ, ਕਿਉਂਕਿ NIS ਨੇ ਫੈਸਲਾ ਕਰ ਲਿਆ ਹੈ ਕਿ ਜਿਹੜਾ ਹਾਕੀ ਦਾ ਡਿਪਲੋਮਾ ਕੋਰਸ ਹੈ, ਸਿਰਫ ਇੱਕੋ ਹੀ ਕੋਰਸ ਰਹਿ ਗਿਆ ਸੀ ਪਟਿਆਲੇ ਵਿੱਚ, ਕਿ ਉਹਨੂੰ ਵੀ ਹੁਣ ਸ਼ਿਫਟ ਕਰ ਦਿੱਤਾ ਜਾਵੇਗਾ। ਇਸ ਵਾਰ ਤੋਂ ਐਡਮਿਸ਼ਨ ਜਿਹੜੀ ਹੋਏਗੀ, ਪਟਿਆਲੇ ਨਹੀਂ, ਬੈਂਗਲੌਰ ਵਿੱਚ ਹੋਏਗੀ। ਇਹਦੇ ਨਾਲ ਹਾਕੀ ਪ੍ਰੇਮੀਆਂ ਵਿੱਚ ਬਹੁਤ ਨਿਰਾਸ਼ਾ ਹੈ। ਮੈਂ ਬਹੁਤ ਦੇਰ ਹਾਕੀ ਕਵਰ ਕੀਤੀ ਹੈ, ਬਹੁਤ ਸਾਰੇ ਕੋਚਿੰਗ ਕੈਂਪ NIS Patiala ਵਿੱਚ ਅਟੈਂਡ ਕੀਤੇ ਨੇ, ਬਹੁਤ ਸਾਰੇ ਨੈਸ਼ਨਲ ਸਿਲੈਕਸ਼ਨ ਟਰਾਇਲਸ, ਔਰ ਮੈਂ ਖੁਦ ਐਜ਼ ਏ ਕਾਲਜ ਜਦੋਂ ਪੜ੍ਹਦਾ ਸੀ, ਗਵਰਨਮੈਂਟ ਕਾਲਜ ਲੁਧਿਆਣਾ, ਤਾਂ ਅਸੀਂ ਟੂਰ 'ਤੇ ਆਏ ਸਾਂ ਤੇ ਇੱਥੇ NIS ਵਿੱਚ ਹਰ ਸਾਲ ਆ ਕੇ NIS ਵਿੱਚ ਗਵਰਨਮੈਂਟ ਮਹਿੰਦਰਾ ਕਾਲਜ ਤੇ ਪੰਜਾਬੀ ਯੂਨੀਵਰਸਿਟੀ 'ਚ ਪ੍ਰੈਕਟਿਸ ਮੈਚ ਖੇਲਿਆ ਕਰਦੇ ਸਾਂ। ਤੇ ਮੈਨੂੰ ਮੌਕਾ ਵੀ ਮਿਲਿਆ ਕਿ ਮੈਂ ਸਰਦਾਰ ਬਾਲ ਕ੍ਰਿਸ਼ਨ ਸਿੰਘ ਦੇ ਅਗੇਂਸਟ ਵੀ ਇੱਕ ਦੋ ਵਾਰ ਫਰੈਂਡਲੀ ਮੈਚ ਖੇਲਿਆ ਸਾਂ। ਬੇਸ਼ੱਕ ਅਸੀਂ ਗਵਰਨਮੈਂਟ ਕਾਲਜ ਦੀ ਟੀਮ ਉਹ ਮੈਚ ਹਾਰੀ ਸੀ ਔਰ ਬਾਲ ਕ੍ਰਿਸ਼ਨ ਸਿੰਘ ਹੋਰਾਂ ਦੇ ਪੈਨਲਟੀ ਕਾਰਨਰ ਦੀ ਉਸ ਵੇਲੇ ਤੱਕ ਵੀ ਮੈਂ ਤਾਰੀਫ ਕਰਦਾ ਸੀ ਕਿ ਦੇਖੋ, ਇਸ ਉਮਰ ਵਿੱਚ ਵੀ ਆ ਕੇ ਸਾਡੀ ਡਿਫੈਂਸ ਉਹਨਾਂ ਦੇ ਪੈਨਲਟੀ ਕਾਰਨਰ ਨੂੰ ਰੋਕਣ ਵਿੱਚ ਕਾਮਯਾਬ ਨਹੀਂ ਸੀ ਹੋਈ। ਸੋ ਅੱਜ NIS ਵਿੱਚ ਹਾਕੀ ਦਾ ਜਿਹੜਾ ਆਖਰੀ ਉਮੀਦ ਰਹਿ ਗਈ ਸੀ, ਉਹ ਵੀ ਖੋਹ ਲਈ ਗਈ ਹੈ ਔਰ ਕੋਈ ਵੀ ਪੰਜਾਬ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਨ ਲਈ ਤਿਆਰ ਨਹੀਂ। ਕਿਉਂ? ਪੰਜਾਬ ਵਿੱਚ ਜਿੱਥੇ ਇਹ NIS ਵਿੱਚ ਤਾਂ ਹੁਣ ਐਸਟ੍ਰੋ ਟਰਫ ਵੀ ਕਾਫੀ ਸਾਲਾਂ ਤੋਂ ਰਿਪਲੇਸ ਨਹੀਂ ਹੋਈ। ਇਹ ਹਾਲ ਹੈ ਕਿ ਪਿਛਲੇ 5 ਸਾਲਾਂ ਤੋਂ ਹਾਕੀ ਟਰਫ ਵੀ ਪੁਰਾਣੀ ਘਿਸੀ ਪਿੱਟੀ ਰਹਿ ਗਈ ਹੈ, ਜਿਹੜੀ ਕਿ ਹੁਣ ਅਨਪਲੇਏਬਲ ਹੈ, ਜਿਹੜੀ ਅਨਫਿਟ ਹੈ, ਜਿਹੜੀ ਕਿ ਇੰਜੂਰੀਅਸ ਹੋ ਸਕਦੀ ਹੈ। ਐਸੇ ਤਰ੍ਹਾਂ ਹੀ ਪੰਜਾਬ ਵਿੱਚ ਮੇਰਾ ਨਹੀਂ ਖਿਆਲ ਕਿ ਕੋਈ NIS the, sports authority of India ਦਾ, ਜਿਹੜੀ ਕਿ ਸਪੋਰਟਸ ਅਥਾਰਟੀ ਆਫ ਇੰਡੀਆ ਬਣ ਗਈ, ਜਿਹਦੇ ਥੱਲੇ NIS ਆ ਗਈ, ਕੋਈ ਵੱਡਾ ਹਾਕੀ ਦਾ ਸੈਂਟਰ ਪੰਜਾਬ 'ਚ ਰਿਹਾ ਹੋਵੇ। ਬੇਸ਼ੱਕ ਇਸ ਵੇਲੇ ਵੀ ਭਾਰਤੀ ਟੀਮ ਵਿੱਚ, ਮਰਦਾਂ ਦੀ ਟੀਮ ਵਿੱਚ 60% ਖਿਡਾਰੀ ਪੰਜਾਬ ਤੋਂ ਨੇ ਔਰ ਇਸ ਕੰਟਰੀਬਿਊਸ਼ਨ ਦੇ ਬਾਵਜੂਦ ਵੀ ਪੰਜਾਬ ਵਿੱਚ ਚੱਲਦਾ ਇੱਕੋ ਇੱਕ ਹਾਕੀ ਟ੍ਰੇਨਿੰਗ ਜਾਂ ਡਿਪਲੋਮਾ ਕੋਰਸ ਸੀ, ਉਹ ਵੀ ਖੋਹ ਲੈਣਾ ਮੈਨੂੰ ਲੱਗਦਾ ਹੈ ਕਿ ਪੰਜਾਬ ਨਾਲ, ਪੰਜਾਬ ਦੀ ਹਾਕੀ ਨਾਲ ਤੇ ਪੰਜਾਬ ਦੀ ਇਸ ਮੋਸਟ ਪਾਪੂਲਰ ਸਪੋਰਟ ਨਾਲ ਬਹੁਤ ਵੱਡਾ ਮਜ਼ਾਕ ਹੈ। ਸੋ ਸਾਰੇ ਖਿਡਾਰੀਆਂ ਵੱਲੋਂ, ਖੇਡ ਪ੍ਰੇਮੀਆਂ ਵੱਲੋਂ ਮੈਨੂੰ ਬਹੁਤ ਮੈਸੇਜ ਆਏ ਨੇ ਕਿ ਇਸ ਬਾਰੇ ਕੁਛ ਕਰੋ ਤਾਂ ਜੋ ਕਮ ਸੇ ਕਮ ਜਿਹੜਾ ਹਾਕੀ ਨਾਲ ਪੰਜਾਬ ਦਾ ਬਣਿਆ ਨਾਤਾ ਹੈ, ਇਹਨੂੰ ਤਾਂ ਨਾ ਤੋੜਿਆ ਜਾਵੇ। ਕੇਂਦਰ ਸਰਕਾਰ ਨੇ ਜੇ ਨਵਾਂ ਕੋਈ ਸੈਂਟਰ ਨਹੀਂ ਖੋਲ੍ਹਣਾ, ਜੇ ਪੰਜਾਬ ਵਿੱਚ ਨਵੀਆਂ ਐਸਟ੍ਰੋਟਰਫ ਨਹੀਂ ਲਾਣੀਆਂ ਜਾਂ ਨਵਾਂ ਹਾਕੀ ਸੈਂਟਰ ਨਹੀਂ ਬਣਾਉਣਾ, ਕੋਈ ਸਕੀਮ ਨਵੀਂ ਨਹੀਂ ਲਾਗੂ ਕਰਨੀ, ਤੇ ਕਮ ਸੇ ਕਮ ਐਗਜ਼ਿਸਟਿੰਗ ਫੈਸਿਲਿਟੀ ਨੂੰ ਤਾਂ ਵਿਡਰਾਅ ਨਾ ਕੀਤਾ ਜਾਵੇ। ਮੇਰਾ ਖਿਆਲ ਹੈ ਕਿ ਇਲੈਕਸ਼ਨਾਂ ਵਿੱਚ ਜਦੋਂ ਅਸੀਂ ਖੇਡਾਂ ਦੀ ਤੇ ਪੰਜਾਬ ਦੀ ਕੰਟਰੀਬਿਊਸ਼ਨ ਦੀ ਗੱਲ ਕਰਦੇ ਹਾਂ ਔਰ ਪ੍ਰਧਾਨ ਮੰਤਰੀ ਖੁਦ ਆ ਕੇ ਇਸ ਤਰ੍ਹਾਂ ਦੇ ਐਲਾਨ ਕਰਦੇ ਨੇ, ਤੇ ਉਹਦੇ ਨਾਲ ਨਾਲ ਜਦੋਂ ਕਿ ਉਹ ਐਲਾਨ ਕਰ ਰਹੇ ਨੇ ਤੇ ਉਹਦੇ ਨਾਲ ਨਾਲ ਦੂਜੇ ਪਾਸੇ ਐਕਸ਼ਨ ਹੋ ਰਿਹਾ ਕਿ ਜੋ ਖੇਡਾਂ ਪੰਜਾਬ 'ਚ ਨੇ, ਉਹ ਵੀ ਕਿਸੇ ਨਾ ਕਿਸੇ ਤਰੀਕੇ ਖਤਮ ਕਰ ਦਿੱਤੀਆਂ ਜਾਣ। ਪੰਜਾਬ ਦੀ ਜਿਹੜੀ ਚੌਧਰਪੁਣਾ ਸੀ ਖੇਡਾਂ ਵਿੱਚ, ਤੁਹਾਨੂੰ ਪਤਾ ਹੀ ਹੈ ਕਿ ਕੇਂਦਰ ਦੇ ਇਸ ਤਰ੍ਹਾਂ ਦੇ ਵਿਤਕਰੇ ਨਾਲ ਹੌਲੀ ਹੌਲੀ ਖਤਮ ਹੁੰਦੇ ਜਾ ਰਹੇ ਨੇ ਔਰ ਬਹੁਤ ਸਾਰੇ ਖਿਡਾਰੀ ਪੰਜਾਬ ਤੋਂ ਇਸ ਕਰਕੇ ਮੂੰਹ ਮੋੜ ਰਹੇ ਨੇ। ਪੰਜਾਬ ਦੇ ਆਪਣੇ ਖਿਡਾਰੀ ਦੂਜੇ ਪ੍ਰਾਂਤਾਂ ਵੱਲ ਖੇਡਣਾ ਪਸੰਦ ਕਰਦੇ ਨੇ, ਕਿਉਂਕਿ ਪੰਜਾਬ ਵਿੱਚ ਉਹ ਇਨਫਰਾਸਟਰਕਚਰ, ਉਹ ਕੇਂਦਰ ਸਰਕਾਰ ਦੀਆਂ ਸਕੀਮਾਂ ਨਹੀਂ ਰਹੀਆਂ ਜਿਹੜੀਆਂ ਕਦੇ ਹੋਇਆ ਕਰਦੀਆਂ ਸਨ। ਸੋ ਮੈਂ ਸੋਚਿਆ ਅੱਜ ਇਸ ਵਿਸ਼ੇ ਤੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂ ਕਿ ਕਿਸ ਤਰ੍ਹਾਂ ਲੱਗਦਾ ਹੈ ਕਿ ਸਿਆਸਤਦਾਨ ਕਹਿੰਦੇ ਕੁਝ ਨੇ ਤੇ ਕਰਦੇ ਕੁਝ ਹੋਰ ਨੇ, ਔਰ ਹਾਕੀ ਪ੍ਰੇਮੀ ਤਾਂ ਖਾਸ ਕਰਕੇ ਬਹੁਤ ਇਸ ਗੱਲ ਤੋਂ ਚਿੰਤਤ ਨੇ ਕਿ ਸਰਕਾਰਾਂ ਤੇ ਵਿਸ਼ਵਾਸ ਕਰੀਏ ਜਾਂ ਨਹੀਂ, ਤਾਂ ਫਿਰ ਕੀ ਕਰੀਏ। ਚਲੋ, ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕੀਤੇ। ਕੱਲ੍ਹ ਨੂੰ ਫੇਰ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।